ਬਹੁਤ ਸਾਲ ਪਹਿਲਾਂ ਦੀ ਗੱਲ ਆ ਬਈ ਇੱਕ ਅੰਗਰੇਜ਼ ਨੇ ਸੁਣ ਰੱਖਿਆ ਸੀ ਵੀ ਪੰਜਾਬੀ ਬਹੁਤ ਮਿਹਨਤ ਕਰਦੇ ਆ, ਵੀ ਹਰੇਕ ਚੀਜ਼ ਦਾ ਨਾ ਲਾਹਾ ਲੈਂਦੇ ਆ ਪੂਰਾ। ਐ ਨਹੀਂ ਵੀ ਅਸੀਂ ਕੱਪੜਾ ਪੁਰਾਣਾ ਹੋਇਆ ਜੀ ਧੋਣੇ ਵਾਲਾ, ਉਹਨੂੰ ਸਿੱਟ ਕੇ ਨਵਾਂ ਹੀ ਲੈ ਲਿਆ। ਨਾ, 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 ਵੀ ਉਹ ਤਾਂ ਨਿਚੋੜ ਕੱਢਦੇ ਆ। ਆ ਕੇ ਅੰਗਰੇਜ਼ ਸਾਹਿਬ ਨੇ ਪੰਜਾਬ ਦੇ ਵਿੱਚ ਨਾ ਬਜ਼ੁਰਗਾਂ ਨਾਲ ਗੱਲਬਾਤ ਕਰੀ। ਇੱਕ ਬਜ਼ੁਰਗ ਨੇ ਉਦਾਹਰਨ ਦਿੱਤੀ ਵੀ ਅੰਗਰੇਜ਼ ਸਾਹਿਬ, ਫਰਜ਼ ਕਰੋ ਮੇਰੇ ਚਾਦਰਾ ਲਾਇਆ, ਇਹ ਪੁਰਾਣਾ ਹੋ ਗਿਆ, ਮੈਂ ਰੱਖਤਾ, ਮੈਨੂੰ ਨਾਪਸੰਦ ਹੋ ਗਿਆ। ਮੇਰੇ ਘਰਦਿਆਂ ਨੇ ਮੇਰੇ ਜਵਾਕ ਦਾ ਇਹ ਪਜਾਮਾ ਕੋਈ ਝੱਗਾ ਬਣਾ ਦੇਣਾ, ਜਵਾਕ ਤੋਂ ਵੀ ਨਾਪਸੰਦ ਹੋ ਗਿਆ, ਐ ਨਹੀਂ ਵੀ ਸਿੱਟਤਾ, ਨਾ ਨਾ ਜੀ, ਕੋਈ ਸਿਰਹਾਣੇ ਦਾ ਗਿਲਾਫ ਝੋਲਾ ਬਣਾਉਣਾ। ਜੇ ਉਹ ਪੁਰਾਣਾ ਹੋ ਗਿਆ, ਫਿਰ ਉਹਦੇ ਨਾਲ ਅਸੀਂ ਪੋਚੇ ਲਾਉਣੇ ਆ। ਪੋਚਿਆਂ ਵਾਲੀ ਲੀਰ ਵੀ ਜੇ ਜਮਾਂ ਹੀ ਖਰਾਬ ਹੋ ਗਈ ਨਾ, ਫਿਰ ਅਸੀਂ ਉਹ ਜੁੱਤੀਆਂ ਸਾਫ਼ ਕਰਨ ਤੇ ਰੱਖਣੀ ਆ ਜਾਂ ਸਕੂਟਰ ਮੋਟਰਸਾਈਕਲਾਂ ਦੇ ਸਲੈਂਸਰ ਸਾਫ਼ ਕਰਨੇ ਆ। ਉਹ ਲੀਰ ਬਣ ਗਈ, ਉਹਦੇ ਨਾਲ ਸਾਡੇ ਜਵਾਕ ਲੀਰਾਂ ਨਾਲ ਖੁੱਦੋ ਬਣਾ ਕੇ ਖੇਡਦੇ ਆ। ਜੇ ਜਵਾਕ ਵੀ ਅੱਕ ਗਏ, ਫਿਰ ਸਾਡੀ ਬੇਬੇ ਉਹ ਲੀਰ ਨੂੰ ਚੁੱਲ੍ਹੇ 'ਚ ਜਾਲ ਦਿੰਦੀ ਆ, ਸਵਾਹ ਬਣ ਜਾਂਦੀ ਆ। ਅੰਗਰੇਜ਼ ਕਹਿੰਦਾ, ਅੱਛਾ, ਫਿਰ ਸਵਾਹ ਸਿੱਟਦੇ ਹੋ? ਉਹ ਕਹਿੰਦੇ, ਨਾ ਜੀ ਨਾ, ਸਵਾਹ ਨਾਲ ਤਾਂ ਸਾਡੀ ਬੇਬੇ ਭਾਂਡੇ ਮਾਂਜਦੀ ਆ। ਅੰਗਰੇਜ਼ ਕਹਿੰਦਾ, ਬੱਲੇ ਬੱਲੇ, ਸਵਾਹ ਵੀ ਨਹੀਂ ਸਿੱਟਦੇ ਯਾਰ। ਬੜਾ ਜਾਣੀ ਉਹ ਹੈਰਾਨ ਹੋਇਆ, ਵੀਜ਼ੇ ਲਾਉਣ ਲੱਗ ਗਿਆ। ਕਹਿੰਦਾ, ਪੰਜਾਬੀ ਤਾਂ ਯਾਰ ਕਮਾਲ ਦੇ ਬੰਦੇ ਆ, ਕੈਨੇਡਾ ਲੈ ਗਏ। ਕੈਨੇਡਾ ਲੈ ਆ ਕੇ ਫਿਰ ਉਹਨਾਂ ਬਜ਼ੁਰਗਾਂ ਨੇ ਇੰਨੀ ਮਿਹਨਤ ਕਰੀ, ਉਹਨਾਂ ਦੇ ਗਾਹਾਂ ਮੁੰਡੇ ਪੋਤੇ ਨਾ ਕਮਾਈਆਂ ਕਰਕੇ ਉਹਨਾਂ ਦੀਆਂ ਗੱਡੀਆਂ ਖਰੀਦ ਕੇ ਸ਼ਿਪ 'ਚ ਲੈ ਕੇ ਆਂਦੀ ਇੱਧਰ। ਆ ਦੇਖੋ, ਪਹਿਲਾਂ ਤਾਂ ਆਪ ਚਲਾਈ, ਨਜ਼ਾਰੇ ਲਏ, ਫਿਰ ਟੈਕਸੀ ਪਾਤੀ, ਫਿਰ ਯੂਰੀਆ ਯਾਰੀਆ ਰਿਓ ਢੋਇਆ ਇਹਦੇ ਨਾਲ, ਫਿਰ ਇਹਦੀਆਂ ਸੀਟਾਂ ਦੀਆਂ ਪੀਂਘਾਂ ਜਵਾਕਾਂ ਨੂੰ ਝੁਲਾਈਆਂ, ਟਾਇਰਾਂ 'ਚ ਦਰਖਤ ਲਾਤੇ, ਹੁਣ ਖੋਖੇ ਦੇ ਵਿੱਚ ਪਾਥੀਆਂ ਸੁੱਕਣੇ ਪਾਈਆਂ। ਦੇਖੋ ਨਜ਼ਾਰਾ ਲਿਆਂਦਾ ਪਿਆ ਕਿ ਨਹੀਂ? ਮੈਨੂੰ ਕਮੈਂਟਾਂ 'ਚ ਦੱਸਿਓ, ਮੈਂ ਅਗਲੀ ਵੀਡੀਓ ਪਾਉਣੀ ਆ ਵੀ ਇਦੋਂ ਬਾਅਦ ਆਪਾਂ ਇਹ ਲੋਹੇ ਦਾ ਕੀ ਲਾਹਾ ਲੈ ਸਕਦੇ ਆ ਤੇ ਕੀ ਕੰਮ ਲੈ ਸਕਦੇ ਆ। ਯਾਰ, ਆਪਾਂ ਨਿਚੋੜ ਕੱਢ ਦਾਂਗੇ ਜਮਾਂ ਹੀ।